ਭਈ ਤੂੰ ਵੀ ਖੜਦਾ ਸਮਾਰ ਕੇ ਖੜਦਾ ਡੀਐਸਪੀ ਸਰ ਤੁਸੀਂ ਵੀ ਆਓ ਸਰ ਜੀ ਰਿਕੋਰਡ ਸਾਰਾ ਆ ਰਿਹਾ ਹੈ ਜੇ ਇੱਕ ਖੜਦਾਗਾ ਕੰਮ ਆ ਸਾਰੇ ਨੂੰ ਖੜਨਾ ਹੀ ਆ ਜਿਓ ਮੈਨੂੰ ਨਹੀਂ ਸਕਿਆ ਫੋਨ ਨਹੀਂ ਹਾਂ ਆਜੋ ਜੀ ਹੌਲੀ ਹੌਲੀ ਆਜੋ ਜੀ ਆ ਜੀ ਗੋਲੀ ਜੀ ਇਧਰ ਬੀ ਇਜ਼ ਇਟ ਹਾਂਜੀ ਮਿਤੀ 9 1 25 ਦੀ ਰਾਤ ਨੂੰ ਪਿੰਡ ਦਾਨ ਸਿੰਘ ਵਾਲੇ ਦੇ ਕੋਠੇ ਜੀਵਨ ਸਿੰਘ ਵਾਲਾ ਨੇ ਉੱਥੇ 7-8 ਘਰਾਂ ਨੂੰ ਆਗ ਲਗਾ ਕੇ ਸਾੜ ਦਿੱਤਾ ਗਿਆ ਸੀ। ਉਹਦੇ ਚ ਅਸੀਂ ਜਸਪ੍ਰੀਤ ਸਿੰਘ ਪੁੱਤਰ ਬੇਜਰ ਸਿੰਘ ਦੇ ਜਾਣ ਤੇ ਐਫਆਈਆਰ ਨੰਬਰ 3 ਦਰਜ ਕੀਤੀ ਸੀ। 10-25 ਨੂੰ ਵੱਖ-ਵੱਖ ਸੈਕਸ਼ਨਾਂ ਦੇ ਤਹਿਤ ਸੱਤ ਦੋਸ਼ੀ ਉਹਨਾਂ ਨੇ ਐਫਆਈਆਰ ਦੇ ਵਿੱਚ ਨਾਮਜ਼ਿਤ ਕਰਾਏ ਸੀ। ਜਿਨ੍ਹਾਂ ਦੇ ਵਿੱਚੋਂ ਅਸੀਂ 6 ਬੰਦੇ ਅਰੈਸਟ ਕਰ ਲਏ ਇੱਕ ਦੋਸ਼ੀ ਦੀ ਅਜੇ ਗ੍ਰਿਫਤਾਰੀ ਬਾਕੀ ਹੈ। ਦਰਹਨੇ 30 ਚਾਰ ਮਲਜ਼ਮ ਹੋਰ ਨਾਮਜ਼ਦ ਹੋਏ ਸੀਗੇ ਉਹਨਾਂ ਨੂੰ ਵੀ ਅਰੈਸਟ ਕਰ ਲਿਆ ਯਾਨੀ ਕਿ ਟੋਟਲ 10 ਮਲਜ਼ਮ ਅਸੀਂ ਨਾਮਜ਼ਦ ਕਰ ਲਏ ਇਹਦਾ ਜਿਹੜਾ ਮੇਨ ਮਲਜ਼ਮ ਸੀ ਉਹਦਾ ਨਾਮ ਹੈ ਉਹਦਾ ਰਮਿੰਦਰ ਸਿੰਘ ਉਰਫ ਨਿਹੰਗ ਉਰਫ ਇਹਨੂੰ ਕਾਫੀ ਨਾ ਦਲੇਰ ਸਿੰਘ ਇਹਦੇ ਨਾਂ ਨੇ ਇਹਨੂੰ ਅਰੈਸਟ ਕਰ ਲਿਆ ਹੁਣ ਅਜਿੰਦਰ ਦਾ ਰਿਮਾਂਡ ਲੈ ਕੇ ਰਿਮਾਂਡ ਮਿਲ ਗਿਆ ਨਾ ਮੈਡਮ ਹਾਂ ਹੁਣ ਪੇਸ਼ ਕਰਨੇ ਪੇਸ਼ ਕਰਕੇ ਰਿਮਾਂਡ ਲਵਾਗੇ ਅਗਲੀ ਪੁਛਕਿਸ਼ ਕਰਾਂਗੇ ਇਹਨਾਂ ਤੋਂ ਹੋਰ ਜੋ ਇਹਨਾਂ ਨੇ ਕੀਤਾ ਕੀ ਇhtियार ਵਰਤਿਆ ਜੋ ਵੀ ਕੀਤਾ ਜਾਂ ਹੋਰ ਕਿਹੜੇ ਮੁੱਲਜ਼ਮ ਹੈ ਨਾ ਤਾਂ ਪੁੱਛਗਿਸ਼ ਕਰਕੇ ਅਗਲੀ ਤਫਤੀਸ਼ ਜਾਰੀ ਰੱਖਾਂਗੇ ਇਹ ਪਿੰਡ ਦੇ ਇਹ ਪਿੰਡ ਦੇ ਸਰ ਮੇਨ ਕਾਰਨ ਕੀ ਹੈ ਸਾਰੀ ਕਮਿਟੀ ਸਰ ਮੇਨ ਕਾਰਨ ਕੀ ਹੋਇਆ ਵੀ 7-8 ਘਰਾਂ ਨੂੰ ਇਹਨਾਂ ਨੇ ਅੱਗ ਲਗਾ ਦਿੱਤੀ ਕੀ ਮੇਨ ਕਾਰਨ ਕੀ ਸੀ ਕਾਰਨ ਤਾਂ ਜੀ ਇਹ ਦਲੇਰ ਸਿੰਘ ਦੀ ਅਸੀਂ ਸਰਸਰੀ ਪੁੱਛਗਿਸ਼ ਕੀਤੀ ਹੈ ਜਿਹੜਾ ਮੇਨ ਮੁੱਲਜ਼ਮ ਆ ਉਹ ਉਹਦੇ ਤਸਨ ਮੁਤਾਬਕ ਵੀ ਉਹਦੇ ਘਰ ਦੀ ਤੋੜਪਨ ਕਰੀ ਸੀ ਇਹਨਾਂ ਨੇ ਤੇ ਇਹ ਇਹਨਾਂ ਸ਼ਰਾਬਗਰਾਂ ਪੀਤੀ ਸੀ ਰਾਤ ਨੂੰ ਇਕੱਠੇ ਹੋ ਕੇ ਉੱਥੇ ਚੱਲ ਕੇ ਤੇ ਕਾਰ ਦੇ ਵਿੱਚੋਂ ਇਹਨਾਂ ਨੇ ਪੈਟਰੋਲ ਕੱਢ ਕੇ ਕੰਨੀ ਚ ਪਾਇਆ ਤੇ ਮੁਰਕੀ ਉਹ ਛਿੜਕ ਕੇ ਅੱਗ ਲਾਉਂਦੇ ਰਹੇ ਜਿਵੇਂ ਕਿਸੇ ਦਾ ਦਸ ਦੁੱਖ ਆ ਉਹ ਭੰਨਿਆ ਉਹਦੇ 'ਚ ਪੈਟਰੋਲ ਛਿੜਕਿਆ ਤੇ ਅੱਗ ਲਾਤੀ ਐਸ ਤਰ੍ਹਾਂ ਕੀਤਾ ਇਹਨਾਂ ਨੇ ਬਾਕੀ ਅਜੇ ਉਹਨਾਂ ਦੀ ਹੁਣ ਪੁਛ ਕਿਸੇ ਅਜੇ ਜਾਰੀ ਆ ਜਰਮਾਂਡ ਲੈ ਲਾਂਗੇ ਨੁਕਸਾਨ ਕਪੜਿਆਂ ਵਗੈਰਾ ਦਾ ਹੋਇਆ ਮਕਾਨਾਂ ਦਾ ਹੋਇਆ ਜਿਸ ਤਰ੍ਹਾਂ ਦੇ ਆਪਣਾ ਸਾਰੇ ਗਰੀਬ ਘਰ ਜਿਹੜੇ ਮਲਜ਼ਮਾ ਉਹ ਵੀ ਮਤਲਬ ਕੋਈ ਬਹੁਤੇ ਤਕੜੇ ਨਹੀਂ ਹੈ ਉਹ ਬਸਤੀ ਸਾਰੀ ਬਸਤੀ ਮਤਲਬ ਐਸੀ ਭਾਵਨਾ ਦੀ ਹੈ ਸਰ ਬੀੜ ਤੋਂ ਵਿਅਕਤੀਆਂ ਵੱਲੋਂ ਕਿਹਾ ਗਿਆ ਵੀ ਅਸੀਂ ਚਿੱਟਾ ਵਿਚਨ ਤੋਂ ਰੋਕਿਆ ਗਿਆ ਸੀਗਾ ਇਸ ਨੂੰ ਲੈ ਕੇ ਸਾਡੇ ਘਰਾਂ ਤੇ ਜਿਹੜੀ ਅੱਖ ਲਗਾਈ ਗਈ ਹੈ ਸਾਡੇ ਤੇ ਤਸ਼ੱਦਦ ਜਿਹੜਾ ਉਠਾਇਆ ਗਿਆ ਕੀ ਕਹਿਣਾ ਚਾਹੁੰਦੇ ਜੋ ਵੀ ਮਤਲਬ ਇਹ ਕਹਿੰਦੇ ਕੋਈ ਚਿੱਟੇ ਵਾਲੀ ਗੱਲ ਆ ਉਹ ਤਸਦੀਕ ਕੀਤੀ ਜਾਊਗੀ ਜਿਹੜਾ ਵੀ ਬੰਦਾ ਸ਼ਾਮਲ ਤਪਤੀ ਹੋ ਕੇ ਕੋਈ ਬਿਆਨ ਲਿਖਾਉਣਾ ਚਾਹੁੰਦਾ ਉਹਦੀ ਗੱਲ ਦੀ ਪੂਰੀ ਉਹਦੀ ਤਸਦੀਕ ਕਰਾਈ ਜਾਊ ਇਹ ਸਾਰੇ ਇੱਕ ਹੀ ਬਸਤੀ ਦੇ ਰਹਿਣ ਵਾਲੇ ਆ ਸ਼ਹਿਰ ਦੇ ਤੋਂ ਕੋਈ ਬਾਹਰੋਂ ਨਹੀਂ ਆਇਆ ਅਸਰਪਾ ਇਚਾਰਾ ਹੀ ਹੈ ਜੇ ਦੇਖੀਏ ਸਰ ਪਰਿਵਾਰ ਵੱਲੋਂ ਦੱਸਿਆ ਗਿਆ ਕਿ ਬੋਤਲਾਂ ਵਿੱਚ ਪੈਟਰੋਲ ਪਾ ਕੇ ਬੰਬ ਬਣਾ ਕੇ ਉਸ ਤਰ੍ਹਾਂ ਸਿੱਟੇ ਗਏ ਇਹ ਦੋਸ਼ੀਆਂ ਨੇ ਜਿਹੜਾ ਵਸੇ ਦੱਸਿਆ ਵੀ ਕਾਰ ਦੇ ਵਿੱਚੋਂ ਕੈਨੀ ਉਹਨਾਂ ਨੇ ਪੈਟਰੋਲ ਕੱਢ ਲਈ ਜਿਹੜੇ ਘਰ ਚ ਵੱਢਦੇ ਸੀ ਘਰਾਂ ਦੇ ਲੋਕ ਪਹਿਲਾਂ ਹੀ ਘਰੋਂ ਭੱਜ ਗਏ ਸੀ ਉਹਨਾਂ ਦੇ ਦੱਸਦੇ ਕੋਈ ਮਿਲਿਆ ਨਹੀਂ ਉਹਨਾਂ ਨੂੰ ਕਿ ਜੋ ਸਮਾਨ ਸੀ ਉਹ ਤੇ ਪੈਟਰੋਲ ਛਿੜਕ ਕੇ ਉਹ ਆਕਲਾ ਦੇ ਫਿੰਨਿਕ ਕੰਮੇ ਸੀ ਬਗ ਪਰ ਸਾਰੀ ਇਹ ਬੰਦੇ ਆਪਾਂ 10 ਦਾ ਅਰੈਸਟ ਕਰ ਲਏ ਇੱਕ ਰਹਿੰਦਾ ਜਿਹੜੇ ਨਾਮ ਜਿਹਦਾ ਬੰਦੇ ਅਨੁਕਸ਼ਾਤੇ ਉਹਨਾਂ ਨੇ ਲਿਖਾਇਆ ਵੀ ਹੋਰ ਵੀ 5-10 ਬੰਦੇ ਅਨੁਕਸ਼ਾਤੇ ਸੀ ਉਹ ਜਿਹੜਾ ਵੀ ਕੋਈ ਬੰਦੇ ਨਾਮਜ਼ਦ ਹੋਣਗੇ ਦੋਸ਼ੀ ਸਾਹਮਣੇ ਆਊਗਾ ਇਹਨਾਂ ਦੀ ਪੁੱਛਗਿੱਛ ਤੇ ਹੁਣ ਜਾਂ ਤਫ਼ਤੀਸ਼ ਦੌਰਾਨ ਉਹ ਬੰਦੇ ਅਰੈਸਟ ਕਰੇ ਜਾਣਗੇ ਉਹਦੇ ਬਾਰੇ ਸਾਨੂੰ ਬਾਤ ਜਾਣਕਾਰੀ ਪਹਿਲਾਂ ਮਕਦਮੇ ਦਰਜ ਪਹਿਲਾਂ ਮਕਦਮੇ ਦਰਜ ਇਹ ਵੀ ਨਸ਼ਾ ਕਰਦੇ ਹੋਏ ਨਸ਼ੇ ਬਾਰੇ ਹਜੇ ਇਹਨਾਂ ਦਾ ਚੈੱਕਅਪ ਕਰਾ ਲਾਂਗੇ ਆਪਾਂ ਅਜੇ ਤਾਂ ਰੈਸਟ ਹੀ ਕੀਤੀ ਹੈ ਮੌਢੀ ਪੁੱਛਗਿੱਛ ਮੁਤਾਬਕ ਜੀਨੀਤੀ ਸਿਹਰੇ ਜਾਰਪਰਤਾਲ ਕੀਤੀ ਹੈ ਇਹ ਜਿਹੜਾ ਦੋਸ਼ ਲਾਇਆ ਗਿਆ ਸੀਗੇ ਚਿੱਟੇ ਤੋਂ ਸਰੋਗ ਤੁਸੀਂ ਇਹ ਕੁਛ ਨਹੀਂ ਵਚੀ ਜਿਸ ਨਾਲ ਨਹੀਂ ਚਿੱਟੇ ਵਾਲੀ ਗੱਲ ਹੈ ਜੀ ਕੋਈ ਨਹੀਂ ਇਹਨਾਂ ਹੁਣ ਸਾਡੇ ਕੋਲ ਇਹ ਮਤਲਬ ਕਸਟਡੀ ਚ ਨੇ ਜੇ ਚਿੱਟੇ ਵਾਲੀ ਗੱਲ ਹੁੰਦੀ ਕਿਸੇ ਨੂੰ ਕੋਈ ਤੋੜ ਲੱਗਦੀ ਫਿਲਹਾਲ ਇਹੋ ਜੀ ਗੱਲ ਕੋਈ ਧਿਆਨ ਚ ਨਹੀਂ ਆਈ ਜੇ ਕੋਈ ਹੋਊਗੀ ਤਾਂ ਉਹ ਦੇਖ ਲਵਾਂਗੇ ਸਰ ਰਾਜਨੀਤੀ ਕਿ ਰਾਜਨੀਤੀ ਕਿ ਵੀ ਕਾਫੀ ਨਹੀਂ ਰਾਜਨੀਤੀ ਦਾ ਦੇਖੋ ਕੋਈ ਮੈਂ ਨਹੀਂ ਇਹਦੇ ਬਾਰੇ ਕਹਿ ਸਕਦਾ ਸਰ ਪੀੜਤ ਵਿਅਕਤੀਆਂ ਵੱਲੋਂ ਕਿਹਾ ਗਿਆ ਵੀ 6-7 ਗੱਟੀਆਂ ਤੇ ਗੱਤੀ ਆਏ ਸੀਗੇ ਉਹ ਗੱਟੀਆਂ ਵੀ ਟ੍ਰੇਸ ਕੀਤੀਆਂ ਰਹੀਆਂ ਦੇ ਉਹਦੇ ਮੈਂ ਸਾਨੂੰ ਉਹੀ ਬੇਨਤੀ ਕਰੀਆ ਵੀ ਪੁੱਛਕਿਛ ਕਰਾਂਗੇ ਹੁਣ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਮੇਨ ਮੁਲਜ਼ਮ ਹੋਣ ਪਰਿਆ ਅੱਜ ਫੜਿਆ ਸੀ ਪੁੱਛਕਿਛ ਕਰਕੇ ਜੋ ਵੀ ਹੋਇਆ ਕੋਈ ਗੱਡੀ ਆ ਕੋਈ ਟੂ ਵੀਲਰ ਆ ਕੋਈ ਵੀ ਬੁਲਦਮਾ ਕੋਈ ਵੀ ਚੀਜ਼ ਵਰਤੀ ਆ ਉਹਨੂੰ ਬਖਸ਼ਾਂਗੇ ਨਹੀਂ ਔਰ ਤੁਹਾਨੂੰ ਟਾਈਮ ਦੇ ਟਾਈਮ ਅਸੀਂ ਦੱਸਦੇ ਰਵਾਂਗੇ ਜੋ ਜੋ ਕਰਾਂਗੇ ਸਾਰੇ ਵਿਅਕਤੀ ਕੋਈ ਪਿੰਡ ਦੇ ਨੇ ਕਿ ਸਾਹਮਣੇ ਨਹੀਂ ਜੀ ਹੋਰ ਵੀ ਪਿੰਡ ਦੇ ਹੈਗੇ ਨੇੜੇ ਆ ਮੈਂ ਬਾਹਰ ਚਾ ਪਿੰਡ ਤੇ ਵੀ ਦੱਸਿਆ ਇਹਨਾਂ ਨੇ ਪੁੱਛਕਿਛ ਕੇ ਉਸੀ ਤਸਦੀਕ ਕਰਕੇ ਵੀ ਕਿਹੜੇ ਬੰਦੇ ਨੇ ਉਹਨਾਂ ਨੂੰ ਵੀ ਰੈਸਟ ਕਰਾ ਗਏ ਸਰ ਇੱਕ ਹੈ ਕਹਿਣਾ ਹੈ ਕਿ ਸਾਡੇ ਉੱਤੇ ਵੀ ਆਪਣਾ ਕੁਛ ਲੋ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ ਵੀ ਤੁਸੀਂ ਹੈਪੀ ਆਪਚਟ ਵਾਲੇ ਨਾਲ ਨੂੰ ਛੱਡ ਦਿਓ ਇਹਨੇ ਸੋਚਿਆ ਨਹੀਂ ਨਹੀਂ ਇਹੋ ਜੀ ਗੱਲ ਮੈਨੂੰ ਕੋਈ ਬੰਦਾ ਨਹੀਂ ਮਿਲਿਆ ਇਹਦੇ ਬਾਰੇ ਨਹੀਂ ਮੈਨੂੰ ਕਿਸੇ ਸਤੂ ਸਾਹਿਬ ਬਟਿਆ ਜੁੱਤੀ ਸਾਹਿਬ ਬਟਿਆ ਕੋਈ ਇਹਨਾਂ ਨੇ ਬਸ ਹੀ ਨਹੀਂ ਕੋਈ ਪ੍ਰੈਸ਼ਰ ਨਹੀਂ ਕੋਈ ਗੱਲ ਨਹੀਂ ਸਰ ਫਿਰ ਉਹਨਾਂ ਜਿਸ ਤਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ 10 ਬੰਦੇ ਸੀ ਪੜ ਲਏ ਹਾਂਜੀ ਹਾਂ ਤੇ ਹੁਣ ਕਿੰਨੇ ਰਹਿ ਗਏ ਦੋਸੀ ਹੋਰ ਇਹਨਾਂ ਦੀ ਪੁੱਛ ਕਿਸ ਤੇ ਨਾਮ ਤੇ ਹੋਣਗੇ ਕੁਛ ਇਹਨਾਂ ਨੇ ਬੰਦੇ ਦੇਖੋ ਐਫ ਆਈ ਆਰ ਦੇ ਵਿੱਚ ਤਾਂ 7 ਹੀ ਲਿਖਾਏ ਸੀ ਚਾਹ ਰਸੀਂ ਹੋਰ ਨਾਮ ਜਿੱਤ ਕਰਕੇ ਇਹਨਾਂ ਚੋਂ 10 ਪੜ੍ਹ ਲਏ ਹੋਰ ਵੀ ਇਹਨਾਂ ਤੋਂ ਹੁਣ ਪੁੱਛ ਕੇ ਇਸ ਕਰਾਂਗੇ ਜਿਹੜੇ ਹੋਰ ਬੰਦੇ ਆ ਜਿਹੜੇ ਉਹਨਾਂ ਨੇ ਮੌਕੇ ਤੇ ਨਹੀਂ ਸ਼ਰਤ ਕਰੇ ਸੀ ਉਹ ਅਸੀਂ ਹੁਣ ਸ਼ਰਤ ਕਰਕੇ ਪੜਾਂਗੇ ਉਹਨਾਂ ਜਿਹੜੇ ਅੱਜ ਪੜੇ ਹੈਗੇ ਸਾਰੇ ਇਹਨਾਂ ਦੀ ਉਮਰ ਕਿੰਨੀ ਕੀ ਲੱਗਦੀ ਹੈ ਉਮਰ ਨੌਜਵਾਨੀ ਨੇ ਸਾਰੇ ਨੌਜਵਾਨ ਸਾਰੇ ਕੀ ਕਰਦੇ ਆ ਸਾਰੇ 18 ਤੋਂ ਉੱਪਰ ਸਾਰੇ ਕੰਮ ਕੀ ਕਰਦੇ ਆ ਕੰਮ ਤਾਂ ਇਹ ਕੋਈ ਮਤਲਬ ਪੜ ਕੇ میٹرਕ ਕਰਕੇ ਛੱਡ ਗਿਆ ਕੋਈ ਮਿਹਨਤ ਮਜ਼ਦੂਰੀ ਦਾ ਕਰਦੇ ਜਿਵੇਂ ਇਸ ਤਰ੍ਹਾਂ ਦਾ ਪਰ ਹਰ ਨਹੀਂ ਕੀ ਹੋਇਆ ਜਿਹੜਾ ਇੰਨਾ ਵੱਡਾ ਜਿਹੜਾ ਆਪਾਂ ਦੂਜੀ ਮਤੇ ਸਟੈਪ ਚੱਕੇ ਉਹਨਾਂ ਨੂੰ ਕਾਰਨ ਨਹੀਂ ਕੋਈ ਇਹਨਾਂ ਨੂੰ ਪਤਾ ਹੀ ਨਹੀਂ ਵੀ ਇਹ ਕੀ ਕਰ ਗਏ ਏਡਾ ਵੱਡਾ ਸਟੈਪ ਕਾਨੂੰਨ ਬਾਰੇ ਨੌਲੇਜ ਹੀ ਨਹੀਂ ਹੈ ਇਹ ਤਾਂ ਸਮਝਿਆ ਵੀ ਸਾਡਾ ਕਰ ਰਿਹਾ ਇਸ ਤਰ੍ਹਾਂ ਕਰਦਾ ਅਸੀਂ ਵੀ ਕਰਤਾ ਹਾਲਾਂਕਿ ਇਹਨਾਂ ਨੇ ਕੋਈ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ ਜਿਹਦਾ ਘਰ ਤੋੜਿਆ ਦੋਸ਼ੀ ਦਾ ਇਹਨੇ ਕੋਈ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ ਅੱਜ ਦੱਸਿਆ ਸਾਨੂੰ ਇਹਨੇ ਅੱਜ ਤਾਂ ਸਿਆਣੇ ਆ ਅਹ ਅੱਜ ਤਾਂ ਸਿਆਣੇ ਆ ਸਰ ਪੀੜਤ ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਅਸੀਂ ਪੁਲਿਸ ਨੂੰ ਪਹਿਲਾਂ ਵੀ ਇਤਲਾਹ ਦਿੱਤੀ ਸੀਗੀ ਇਸ ਬਾਰੇ ਇਸ ਵਿਅਕਤੀਆਂ ਬਾਰੇ ਉਦੋਂ ਵੀ ਉਸ ਵੱਲੋਂ ਕਾਰਵਾਈ ਨਹੀਂ ਕੀਤੀ ਗਈ ਸੀ ਉਹਨੂੰ ਸਾਡੇ ਘਰੋਂ ਚਲਾ ਦਿੱਤਾ ਗਿਆ ਨਸ਼ਾ ਵੇਚਦੇ ਨੇ ਕਿ ਲੋਕ ਸਰਪੰਚ ਵੀ ਇਸ ਗੱਲ ਨੂੰ ਕਹਿ ਰਿਹਾਗਾ ਕਿਵੇਂ ਦੇਖਦੇ ਹੋ ਇਸੇ ਨਸ਼ਾ ਵੇਚ ਲੜਾ ਤਾਂ ਦੇਖੋ ਪਹਿਲਾਂ ਵੀ ਕੋਈ ਨਹੀਂ ਬਖਸ਼ਿਆ ਜੇ ਵੇਚਦੇ ਹੋਣਗੇ ਪਹਿਲਾਂ ਕਿਸੇ ਨੇ ਕੋਈ ਇਤਰਾਹ ਨਹੀਂ ਦਿੱਤੀ ਜੇ ਹੁਣ ਉਹਨਾਂ ਨੇ ਇਤਰਾਹ ਦਿੱਤੀ ਹੈ ਨਸ਼ੇ ਵਾਲੀ ਗੱਲ ਕਰੀ ਹੈ ਅਸੀਂ ਇਹਨਾਂ ਤੋਂ ਆਪ ਪੁੱਛ ਕਿਸ ਵੀ ਕਰਾਂਗੇ ਹੁਣ ਇਹਦੇ ਬਾਰੇ ਨਸ਼ੇ ਬਾਰੇ ਜੇ ਕੋਈ ਗੱਲ ਸਾਹਮਣੇ ਆਈ ਜੇ ਕੋਈ ਸੱਜਣ ਹੋਰ ਸਾਨੂੰ ਇਤਰਾਹ ਦੇਣਾ ਚਾਹੁੰਦਾ ਨਸ਼ੇ ਬਾਰੇ ਉਹਦਾ ਨਾਂ ਵੀ ਗੁਪਤ ਰੱਖਿਆ ਜਾਊਗਾ ਸਾਨੂੰ ਮਿਲ ਕੇ ਜਾਂ ਫੋਨ ਤੇ ਦੱਸ ਸਕਦਾ ਤੁਹਾਡੇ ਜਰੀਏ ਮੈਂ ਬੇਨਤੀ ਕਰੂੰਗਾ ਸਰ ਇਹਨਾਂ ਲੋਕਾਂ ਦੇ ਉਮਰ ਵਗਾਰਾ ਕਿੰਨੇ ਹੈਗੇ ਉਹ ਉਮਰ ਨੌਜਵਾਨ ਹੀ ਨੇ ਨੌਜਵਾਨਾ 18 ਤੋਂ ਉੱਪਰ ਨੇ ਸਾਰੇ ਨੌਜਵਾਨ ਉਮਰ ਸਰ ਬੀੜਤਾ ਦਾ ਇਹ ਵੀ ਕਹਿਣਾ ਹੈ ਵੀ 15 ਤੋਂ 100 ਬਤਲ ਕੀ ਵਿਅਕਤੀ ਸੀਗੇ ਜਿਨ੍ਹਾਂ ਨੇ ਇਸ ਘਟਨਾ ਨੂੰ ਇਲਜਾਮ ਦਿੱਤਾ ਇਹ 100 ਵਾਲੀ ਗੱਲ ਕਿਤੇ ਸਾਹਮਣੇ ਨਹੀਂ ਆਈ ਕਿਉਂਕਿ ਉੱਥੇ ਨਾ ਤਾਂ ਕੋਈ ਸੀਸੀਟੀਵੀ ਕੈਮਰਾ ਹੈ ਨਾ ਹੀ ਕੋਈ ਹੋਰ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਹੈ ਇਹਨਾਂ ਦੀ ਪੁੱਛ ਕਿਸ ਤੋਂ ਹੈ ਜੇ ਚਾਰ ਬੰਦੇ ਸਾਨੂੰ ਹੋਰ ਪਤਾ ਲੱਗਿਆ ਸੀ ਅਸੀਂ ਰੈਸਟ ਕਰ ਲਏ ਹੋਰ ਵੀ ਮੁਲਜ਼ਮਾਂ ਪਛਾਤੇ ਹੋਣਗੇ ਜਿਨੂੰ ਅਸੀਂ ਪੁੱਛਗਿੱਛ ਕਰਕੇ ਟਰੇਸ ਕਰਕੇ ਗ੍ਰਿਫਤਾਰ ਕਰਾਂਗੇ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਨਾਲ ਪੂਰੇ ਮਤਲਬ